ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਬੇਟਾ ਇਹ ਤਾਂ ਨਾ ਕਰੋ ਇਹ ਨਾਮ ਬਨੋ ਵਾਹਿਗੁਰੂ ਧਾਗੇ ਅਸੀਂ ਗੁਰੂ ਸਾਹਿਬ ਨੂੰ ਬਨਦੇ ਆ ਪੰਡਿਤ ਹਰਦਿਆਲ ਨੇ ਗੁਰੂ ਨਾਨਕ ਸਾਹਿਬ ਜੀ ਦੇ ਗਲ ਵਿੱਚ ਧਾਗਾ ਪੋਣਾ ਚਾਹਿਆ ਸੀ ਸਤਗੁਰਾਂ ਨੇ ਆਖਿਆ ਸੀ ਕਿ ਇਹ ਧਾਗਾ ਮੈਨੂੰ ਕੁਝ ਨਹੀਂ ਦੇ ਸਕਦਾ ਜੇ ਪੌਣਾ ਤੇ ਗੁਣਾ ਦਾ ਪਾ ਦਿਓ ਦਇਆ ਕਵਾ ਸੰਤੋਖ ਸੂਤ ਜਤ ਗੰਢੀ ਸਤ ਵਟ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਦਾ ਇੱਕ ਸ਼ਬਦ ਯਾਦ ਹੁੰਦਾ ਕੀ ਰਾਖਾ ਏਕ ਹਮਾਰਾ ਸਵਾਮੀ ਸਗਲ ਕਟਾਕਾਂ ਅੰਤਰ ਜਾਮੀ ਇਸ ਸ਼ਬਦ ਨੂੰ ਸਾਧ ਸੰਗਤ ਜੀ ਆਪਾਂ ਸਾਰੇ ਧਿਆਨ ਨਾਲ ਪੜ੍ਹੀਏ ਰਾਖਾ ਸਾਡਾ ਸਬ ਦਾ ਵੈਗਰੂ ਆ ਕੋਈ ਕਿਸੇ ਦੀ ਰਾਖੀ ਨਹੀਂ ਕਰ ਸਕਦਾ ਧਾਗੇ ਬੰਨਣ ਨਾਲ ਤਾਂ ਕੋਈ ਬਿਲਕੁਲ ਵੀ ਨਹੀਂ ਕਰ ਸਕਦਾ ਇਹੋ ਜਾਂ ਕੋਈ ਵੀ ਸਿਧਾਂਤ ਨਹੀਂ ਅਸੀਂ ਇੱਕ ਦੂਜੇ ਤੋਂ ਰਾਖੀ ਦੇ ਪ੍ਰਣ ਲਈਏ ਸੌਂਪ ਲਈਏ ਕੌਣ ਸਾਡੀ ਰਾਖੀ ਕਰੂਗਾ ਜਦੋਂ ਅਸੀਂ ਇਹ ਹੀ ਪੜ ਲਿਆ ਕਿ ਉਹ ਤੋਂ ਬਿਨਾ ਕੋਈ ਰਾਖਾ ਹੈ ਹੀ ਨਹੀਂ ਸਾਰੀ ਦੁਨੀਆ ਨੂੰ ਜਾ ਕੇ ਰਖੜੀਆਂ ਬੰਨ ਆਈਏ ਕਿਸੇ ਨੇ ਰਾਖੀ ਕਰਨ ਨਹੀਂ ਆਉਣਾ ਮਹਾਰਾਜ ਨੇ ਲਿਖਿਆ ਪੂਰਵ ਜਨਮ ਕੇ ਮਿਲੇ ਸੰਯੋਗੀ ਅੰਤ ਹੈ ਕੋ ਨਾ ਸਹਾਈ ਕੌਣ ਕਿਦੀ ਰਾਖੀ ਕਰ ਸਕਦਾ ਤੇ ਕੌਣ ਇੰਨਾ ਸਮਰੱਥ ਹੈ ਕਿ ਰਾਖੀ ਕਰ ਲਵੇ ਪੁਰਾਣੇ ਸਮੇਂ 'ਚ ਧੀਆਂ ਨੂੰ ਖਰੀਦੀਆਂ ਔਰ ਵੇਚੀਆਂ ਵੀ ਜਾਂਦਾ ਸੀ। ਉਹਨਾਂ ਸਮਿਆਂ ਦੇ ਵਿੱਚ ਕਹਿ ਲਓ ਬੜੇ-ਬੜੇ ਜ਼ੁਲਮ ਸਨ। ਬੰਦਿਆਂ ਨੂੰ ਗੁਲਾਮ ਬਣਾਇਆ ਜਾਂਦਾ ਸੀ। ਨੌਜਵਾਨਾਂ ਨੂੰ ਗੁਲਾਮ ਬਣਾ ਕੇ ਦੂਰ ਦੇਸ਼ਾਂ 'ਚ ਵੰਨ ਕੇ ਲੈ ਜਾਂਦੇ ਸਨ। ਉਹਨਾਂ ਸਮਿਆਂ ਦੇ ਵਿੱਚ ਜੰਗ-ਜੁੱਦ ਹੁੰਦੇ, ਔਰਤਾਂ ਦੀ ਸਭ ਤੋਂ ਵੱਧ ਬੇਪਤੀ ਹੁੰਦੀ। ਇਹ ਰਾਖੀ ਦਾ ਤਿਉਹਾਰ ਜਿਹੜਾ ਹੈ ਇੱਕ ਆਤਮਿਕ ਕਮਜ਼ੋਰੀ ਚੋਂ ਨਿਕਲਿਆ ਹੋਇਆ ਇਹਨੂੰ ਧਿਆਨ ਨਾਲ ਸਮਝਣਾ ਅਸੀਂ ਗੁਰਦੁਆਰੇ ਆਉਂਦੇ ਆ ਗੁਰੂ ਸਾਹਿਬ ਜੀ ਦੇ ਪੀੜਿਆਂ ਨੂੰ ਪਾਵਿਆਂ ਨੂੰ ਰਖੜੀਆਂ ਬੰਨੀ ਜਾਂਦੇ ਆ ਹਾਂ ਗੁਰੂ ਸਾਹਿਬ ਰਾਖੀ ਸਾਡੀ ਕਰਦੇ ਤਾਂ ਜ਼ਰੂਰ ਨੇ ਪਰ ਉਹ ਬਿਨਾਂ ਧਾਗੇ ਤੋਂ ਕਰ ਦਿੰਦੇ ਆ ਸੱਚੇ ਪਾਤਸ਼ਾਹ ਨੇ ਲਿਖਿਆ ਹੈ ਉਠਤ ਸੁਖਿਆ ਬੈਠਤ ਸੁਖਿਆ ਆਪਾਂ ਉੱਠਦੇ ਬਹਿੰਦੇ ਸੁਖੀ ਆਂ ਉੱਠਦੇ ਆ ਬਹਿੰਦੇ ਆਪਾਂ ਸੁੱਖਾਂ ਦੇ ਵਿੱਚ ਹਾਂ ਉਠ ਉਠ ਤੋ ਸੁਖਿਆ ਬੈਠ ਤੋ ਸੁਖਿਆ ਭੋ ਨਹੀ ਲੱਗਿਆ ਸਾਨੂੰ ਕੋਈ ਡਰ ਨਹੀ ਲੱਗਦਾ ਜਾਂ ਐਸੇ ਬੁੱਝਿਆ ਜਦੋਂ ਅਸੀਂ ਐਂ ਬੁੱਝ ਲਿਆ ਐਂ ਸਮਝ ਲਿਆ ਕੀ ਸਮਝਿਆ ਰਾਖਾ ਏਕ ਹਮਾਰਾ ਸਵਾਮੀ ਵਾਹਿਗੁਰੂ ਰਾਖਾ ਹੈ ਸਾਡਾ ਸਾਰਿਆਂ ਦਾ ਰਾਖਾ ਹੈ ਅਸੀਂ ਕਿਸੇ ਦੀ ਰਾਖੀ ਕੀ ਕਰਨੀ ਸਾਡੀ ਸਾਰਿਆਂ ਦੀ ਰਾਖੀ ਵਾਹਿਗੁਰੂ ਕਰਦਾ ਭਾਵੇਂ ਅਸੀਂ ਇਸਤਰੀਆਂ ਭਾਵੇਂ ਅਸੀਂ ਮਰਦ ਹਾਂ ਇਹ ਤੇ ਔਰਤ ਮਰਦਾ ਸਾਜੇ ਇਹ ਸਭ ਰੂਪ ਤੇਮਾਰੇ ਸਮਾਜ ਦੇ ਵਿੱਚ ਵੰਡੀਆਂ ਪਾਈਆਂ ਗਈਆਂ ਔਰਤ ਨੂੰ ਅਬਲਾ ਤੇ ਕਮਜ਼ੋਰ ਦੱਸਿਆ ਗਿਆ ਮਾਤਾ ਭਾਗਕੌਰ ਵਰਗੀ ਬਬਰ ਸ਼ੀਣੀ ਉਹਨੂੰ ਲੋੜ ਹੈ ਵੀ ਕਿਸੇ ਦੀ ਰਾਖੀ ਬੰਨੇ ਆਖੇ ਮੇਰੀ ਰੱਖਿਆ ਕਰੋ ਮਾਤਾ ਭਾਗਕੌਰ ਦੇ ਭਰਾਵਾਂ ਨੇ ਗੁਰੂ ਨੂੰ ਵਿਦਾਵਾ ਲਿਖ ਦਿੱਤਾ ਸੀ ਉਹ ਮਾਤਾ ਭਾਗਕੌਰ ਨੇ ਆਪਣੇ ਭਰਾਵਾਂ ਦੀ ਰਾਖੀ ਕੀਤੀ ਸਗੋਂ ਭਾਈ ਭਾਗ ਸਿੰਘ ਭਾਈ ਦਲਬਾਗ ਸਿੰਘ ਭਾਈ ਕਰਵਾਗ ਸਿੰਘ ਇਨਾ ਨੇ 10ਵੇਂ ਪਾਸ਼ਾ ਜੀ ਨੂੰ ਵਿਦਾਵਾ ਲਿਖ ਕੇ ਦੇ ਦਿੱਤਾ ਸੀ। ਉਹਨਾਂ ਦਾ ਧਰਮ ਡੋਲ ਗਿਆ। ਉਹਨਾਂ ਦੀ ਰਾਖੀ ਸਗੋਂ ਉਹਨਾਂ ਦੀ ਭੈਣ ਨੇ ਕੀਤੀ। ਭੈਣ ਨੂੰ ਲੋੜ ਨਹੀਂ ਕਿ ਕੋਈ ਉਹਦੀ ਰਾਖੀ ਕਰੇ ਮੈਂ ਫਿਰ ਉਹਨੂੰ ਪ੍ਰਣ ਲੈਣ ਦੀ ਲਿਖਤੀ ਪ੍ਰਣਾ ਇੱਕ ਤਰ੍ਹਾਂ ਦਾ ਕਹਿ ਲੋ ਇੱਕ ਰਸਮ ਹੈ। ਸਾਰੀ ਦੁਨੀਆ ਤਿਉਹਾਰ ਮਨਾਉਂਦੀ ਹੈ। ਆਪਣੇ ਆਪਣੇ ਮਨ ਦੀ ਅਵਸਥਾ ਹੈ। ਕੋਈ ਇਹਨੂੰ ਠੀਕ ਕਹਿੰਦਾ ਕੋਈ ਇਹਨੂੰ ਗਲਤ ਕਹਿੰਦਾ ਹੈ। ਤੁਸੀਂ ਗੁਰੂ ਸਾਹਿਬ ਜੀ ਦੀ ਬਾਣੀ ਤੋਂ ਸੁਣ ਕੇ ਸਮਝ ਕੇ ਆਪਣੇ ਮਨ ਦੀ ਅਵਸਥਾ ਮੁਤਾਬਕ ਉਹਦਾ ਫੈਸਲਾ ਕਰਕੇ ਵੇਖੋ। ਮਹਾਰਾਜ ਕਹਿੰਦੇ ਜਦੋਂ ਅਸੀਂ ਐ ਸਮਝ ਲਿਆ ਕਿ ਰੱਬ ਆਖਾ ਸਾਰਿਆਂ ਦਾ ਸਾਡਾ ਡਰੀ ਮੁੱਕ ਗਿਆ। ਅਸੀਂ ਉੱਠਦੇ ਬੈੰਦੇ ਸੁਖੀ ਆਂ। ਜੀਵਨ ਤਰੱਕੀ 'ਚ ਜਾ ਰਿਹਾ ਹੈ, ਵਾਧੇ ਚੱਲਦੇ, ਘਾਟੇ ਚੱਲਦੇ, ਜੋ ਮਰਜ਼ੀ ਚੱਲੀ ਜਾਏ, ਆਪਾਂ ਉੱਠਦੇ ਵੀ ਸੁਖੀ ਆਪਾਂ ਬੈੰਦੇ ਵੀ ਸੁਖੀ। ਉਠਤ ਸੁਖੀ ਆ ਬੈਠਤ ਸੁਖੀ ਆ। ਭੋ ਨਹੀਂ ਲੱਗਦਾ, ਸਾਨੂੰ ਡਰ ਨਹੀਂ ਲੱਗਦਾ। ਜਾਂ ਐਸੇ ਬੁਝਿਆ ਜਦੋਂ ਅਸੀਂ ਇਦਾਂ ਸਮਝ ਲਿਆ ਕੀ ਸਮਝ ਲਿਆ ਅਸੀਂ ਇਹ ਸਮਝਿਆ ਇਹ ਰਾਖਾ ਏਕ ਹਮਾਰਾ ਸੁਆਮੀ ਸਾਡਾ ਸਾਰਿਆਂ ਦਾ ਰਾਖਾ ਵਾਹਿਗੁਰੂ ਜਿਨ੍ਹਾਂ ਨੇ ਭਾਈ ਜਸਾ ਸਿੰਘ ਆਲੂ ਵਾਲੀਆ ਵਰਗੇ ਸੂਰਬੀਰਾਂ ਨੇ ਬਾਬਾ ਦੀਪ ਸਿੰਘ ਜੀ ਨੇ ਸੁਖਾ ਸਿੰਘ ਮਾੜੀ ਕੰਬੋ ਕੀ ਚੜਤ ਸਿੰਘ ਸ਼ੁਕਰ ਚੱਕੀਆ ਬੁੱਢਾ ਸਿੰਘ ਬਾਗ ਸਿੰਘ ਜਿਹੜੇ ਨਾਦਰਾਂ ਤੇ ਬਦਾਲੀਆਂ ਦੇ ਕੋਲੋਂ ਧੀਆਂ ਪੈਣਾ ਨੂੰ ਛਡਾਉਂਦੇ ਰਹੇ ਉਹਨਾਂ ਦੇ ਕੋਈ ਕਿਸੇ ਨੇ ਧਾਗਾ ਨਹੀਂ ਸੀ ਬੰਨਿਆ ਹੋਇਆ ਹੱਥ 'ਚ ਪਾਇਆ ਕੜਾ ਇਹੀ ਪ੍ਰਣ ਕਰਾਉਂਦਾ ਵੀ ਤੁਸੀਂ ਸਾਰੀ ਦੁਨੀਆ ਦੇ ਮਾਨਵਤਾ ਦੀ ਰਾਖੀ ਕਰਨੀ ਹੈ ਇਹ ਪੱਕੀ ਰਖੜੀ ਕਹ ਲੋ ਸਾਨੂੰ ਗੁਰੂ ਸਾਹਿਬ ਨੇ ਬੰਨ੍ਹ ਦਿੱਤੀ ਹੈ ਅਸਲ ਵਿੱਚ ਰਖਿਆ ਦਾ ਪ੍ਰਣ ਲੈਣਾ ਇਹ ਸ਼ੁਰੂ ਹੁੰਦਾ ਸੀ ਜੋ ਬ੍ਰਾਹਮਣ ਹੈ ਜੋ ਪੁਜਾਰੀ ਹੈ ਉਹ ਧਰਮ ਕਰਮ ਦਾ ਕੰਮ ਕਰਦਾ ਹੈ ਤੇ ਖੱਤਰੀ ਨੂੰ ਉਹਨੇ ਜਿੰਮਾ ਦਿੱਤਾ ਕਿ ਤੂੰ ਲੜਨਾ ਹੈ ਤੇ ਰਖਿਆ ਕਰਨੀ ਹੈ ਸਭ ਦੀ ਵਿਸਾਖੀ ਦੇ ਸਮੇਂ ਸ਼ਾਇਦ ਜਦੋਂ ਉਹ ਸਾਲ ਬਾਅਦ ਆਪ ਦਾ ਹਾੜੀ ਸੋਣੀ ਜੋਦਾਨ ਦਸਣਾ ਉਹਦਾ ਬਣਦਾ ਦਸਵੰਦ ਬਣਦਾ ਜੋ ਉਹਦੀ ਕਿਰਤ ਕਮਾਈ ਹੁੰਦੀ ਉਹ ਆਪਦੇ ਜਜਮਾਨਾਂ ਤੋਂ ਇਕੱਠੀ ਕਰਦਾ ਉਸ ਸਮੇਂ ਉਹ ਉਹਨਾਂ ਦੇ ਗੁੱਟ ਤੇ ਰਖੜੀ ਬਣਦਾ ਹੈ ਬ੍ਰਾਹਮਣ ਬਣਦਾ ਹੈ ਰਖੜੀ ਕਿਉਂਕਿ ਖੱਤਰੀ ਨੇ ਉਹਦੀ ਰਾਖੀ ਦਾ ਪ੍ਰਣ ਕਰਨਾ ਹੈ ਗੁਰੂ ਕੇ ਸੇਖ ਨੂੰ ਅੰਮ੍ਰਿਤ ਛਕਣ ਵੇਲੇ ਗੁਰੂ ਨੇ ਪੱਕਾ ਹੀ ਪ੍ਰਣ ਕੀਤਾ ਕਿ ਤੂੰ ਮਾਨਵਤਾ ਲਈ ਜੋਜਣਾ ਤੂੰ ਹੱਕ ਸੱਚ ਦੀ ਰਾਖੀ ਕਰਨੀ ਆ ਸਿੱਖ ਦੇ ਗੁੱਟ ਚ ਕੜਾ ਪਾਤਾ ਇਹ ਗੁਰੂ ਨੇ ਪਾਇਆ ਹੈ ਗੁਰੂ ਨੇ ਸਾਰੀ ਦੁਨੀਆ ਦੀ ਰਾਖੀ ਦਾ ਪੱਕਾ ਹੀ ਇੱਕ ਬੰਧਨ ਜਿਹੜਾ ਕਰ ਦਿੱਤਾ ਹੈ ਇਹ ਰੱਖਿਆ ਦਾ ਬੰਧਨ ਸਾਡਾ ਪੱਕਾ ਹੀ ਨਿਭੜ ਚੁੱਕਾ ਹੈ ਕਿ ਤੁਸੀਂ ਜਿੱਥੇ ਵੀ ਹੋ ਤੁਸੀਂ ਹੱਕ ਸੱਚ ਦੀ ਰਾਖੀ ਕਰਨੀ ਆ ਉਹ ਚਾਹੇ ਆਪਣੀ ਭੈਣ ਹੋਵੇ ਚਾਹੇ ਕਿਸੇ ਦੀ ਭੈਣ ਹੋਵੇ ਚਾਹੇ ਆਪਣਾ ਭਰਾ ਹੋਵੇ ਚਾਹੇ ਕਿਸੇ ਦਾ ਭਰਾ ਹੋਵੇ ਦੁਸ਼ਮਣ ਵੀ ਹੋਵੇ ਉਹਨੂੰ ਵੀ ਪਾਣੀ ਪਿਉਣ ਵਰਗਾ ਕਾਰਜ ਭਾਈ ਕਨਈਆ ਜੀ ਨੇ ਕੀਤਾ ਹੈ ਧਿਆਨ ਨਾਲ ਸਮਝਣਾ ਆਪਣੇ ਆਪ ਨੂੰ ਫਿਰ ਵੀ ਸੇਵਕ ਜਾਣਣਾ ਕੋਈ ਕਿਸੇ ਦੀ ਰਾਖੀ ਨਹੀਂ ਕਰ ਸਕਦਾ ਕੋਈ ਕਿਸੇ ਤੋਂ ਰੱਖਿਆ ਦਾ ਪ੍ਰਣ ਲੈ ਨਹੀਂ ਸਕਦਾ ਕੋਈ ਕਿਸੇ ਦਾ ਪ੍ਰਣ ਪੂਰਾ ਨਿਭਾਵ ਨਹੀਂ ਸਕਦਾ ਜਦ ਤੱਕ ਉਹਦੀ ਮਰਜ਼ੀ ਨਹੀਂ ਮੰਨ ਕੇ ਚੱਲੀਏ ਕਿ ਰਾਖਾ ਸਾਡਾ ਸਭ ਦਾ ਵੈਗਰੂ ਹੈ ਰਿਸ਼ਤੇ ਨਾਤੇ ਤਾਂ ਮਾਰਾ ਦੀ ਬਾਣੀ ਚ ਲਿਖਿਆ ਕਾ ਕੀ ਮਾਈ ਕਾ ਕੋ ਬਾਪ ਨਾਮ ਤਾਰੀਕ ਝੂਠੇ ਸਭ ਸਾਖ ਕਾਹੇ ਕਉ ਮੂਰਖ ਪਖਲਾਇਆ ਮੇਲ ਸੰਜੋਗ ਹੁਕਮ ਤੋਂ ਆਇਆ ਰੱਖਿਆ ਕਿਤੋਂ ਕਰਨੀ ਐ ਸਭ ਤੋਂ ਪਹਿਲਾਂ ਆਪਣੇ ਅੰਦਰ છાਤੀ ਮਾਰੀਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਸਾਡੇ ਚ ਆਉਂਦੇ ਆ ਕੀ ਸਾਡੇ ਰਿਸ਼ਤੇਦਾਰ ਸਾਨੂੰ ਬਚਾ ਸਕਦੇ ਆ ਆਪਣੇ ਆਪਣੇ ਵਿਚਾਰ ਸਾਡੇ ਵੱਖਰੇ ਵੀ ਹੋ ਸਕਦੇ ਆ ਪਰ ਗੁਰੂ ਅਰਜਨ ਦੇਵ ਜੀ ਦਾ ਵਿਚਾਰ ਕੀ ਆ ਉਹ ਸੁਣੋ ਉਹ ਕਹਿੰਦੇ ਆ ਵੀ ਸਗਲ ਸਹੇਲੀ ਆਪਣੇ ਰਸਮਾਤੀ ਗ੍ਰਹਿ ਆਪਣੇ ਕੀ ਖਬਰ ਨਾ ਜਾਂਦੀ ਮੂਸਨ ਹਾਰ ਪੰਜ ਬਟਵਾਰੇ ਸੋਨੇ ਨਗਰ ਪਰੇ ਠੱਗ ਹਾਰੇ ਸੋਨੇ ਨਗਰ ਵਿੱਚ ਠੱਗ ਆ ਗਏ ਚੋਰ ਆ ਗਏ ਉਣ ਤੇ ਰਾਖ ਹੈ ਬਾਪ ਨਾ ਮਾਈ ਉਣ ਤੇ ਰਾਖ ਹੈ ਮੀਤ ਨਾ ਭਾਈ ਜਦੋਂ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਲਾਲਚ ਆਉਣਗੇ ਕਿਸੇ ਭਰਾ ਨੇ ਰਾਖੀ ਨਹੀਂ ਕਰਨੀ ਕਿਸੇ ਪਿਓ ਨੇ ਕਿਸੇ ਮਾਂ ਨੇ ਰਾਖੀ ਨਹੀਂ ਕਰਨੀ ਆਪਣੇ ਕਾਮ ਕ੍ਰੋਧ ਨਾਲ ਆਪੇ ਲੜਨਾ ਪੈਣਾ ਆਪ ਦੀ ਹਉਮੈ ਨਾਲ ਆਪ ਹੀ ਲੜਨਾ ਪੈਣਾ ਆਪ ਦੀ ਈਰਖਾਂ ਨਾਲ ਆਪੇ ਹੀ ਲੜਨਾ ਪੈਣਾ ਕੋਈ ਨਹੀਂ ਬਚਾ ਸਕਦਾ ਓਨ ਤੇ ਰਾਖ ਹੈ ਬਾਪ ਨਾ ਮਾਈ ਮਾਂ ਕਰੂਗੀ ਵਿਚਾਰੀ ਬਾਪੂ ਕੀ ਕਰੂਗਾ ਆਪਣੇ ਅੰਦਰ ਦੇ ਵਿਕਾਰਾਂ ਨਾਲ ਆਪ ਦੇ ਮਨ ਦੇ ਲੋਭ ਲਾਲਚ ਨਾਲ ਆਪ ਦੇ ਮਨ ਦੇ ਔਗਣਾ ਨਾਲ ਆਪੇ ਹੀ ਲੜਨਾ ਪੈਣਾ ਕੋਈ ਨਹੀਂ ਮਦਦ ਕਰ ਸਕਦਾ ਉੱਥੇ ਓਨ ਤੇ ਰਾਖ ਹੈ ਬਾਪ ਨਾ ਮਾਈ ਓਨ ਤੇ ਰਾਖ ਹੈ ਮੀਤ ਨਾ ਭਾਈ ਦਰਬ ਸਿਆਣਪ ਨਾ ਹੋਏ ਰਹਤੇ ਸਾਧ ਸੰਗ ਹੋਏ ਦੁਸ਼ਟ ਵਸ ਹੋਤੇ ਸਾਧ ਸੰਗਤ ਕਰੋ ਰੱਖਿਆ ਹੋਏਗੀ ਧਾਗੇ ਬੰਨਣ ਨਾਲ ਕੋਈ ਰੱਖਿਆ ਨਹੀਂ ਹੋਣੀ ਚਾਹੇ ਪੰਡਾਂ ਦੇ ਹਿਸਾਬ ਨਾਲ ਬੰਨ੍ਹ ਦਿਓ ਕਿੰਨੀ ਕੁ ਰਾਖੀ ਹੋਗੀ ਨੌਜਵਾਨਾਂ ਦੀ ਰੱਖਿਆ ਨਸ਼ੇ ਤੋਂ ਕਿਹਦੇ ਰਖੜੀ ਬਣਨੀਏ ਕਿ ਸਾਡੇ ਬੱਚਿਆਂ ਦੀ ਨਸ਼ੇ ਤੋਂ ਰਾਖੀ ਹੋ ਜੇ ਦੱਸੋ ਕਿਹਦੇ ਗੁੱਟ ਤੇ ਰਖੜੀ ਬਣਨੀਏ ਕਿ ਸਾਡੇ ਬੱਚਾ ਨੂੰ ਮੋਬਾਈਲਾਂ ਤੇ ਟੀਵੀ ਤੇ ਜੋ ਗਲਤ ਦ੍ਰਿਸ਼ ਹਨ ਗਲਤ ਪ੍ਰੋਗਰਾਮ ਹਨ ਉਹ ਨਾ ਦੇਖਣ ਦਸੋ ਕਿਹਦੇ ਰਾਖੀ ਬਣ ਕੇ ਆਈਏ ਰਖੜੀ ਬਣੀਏ ਕਿ ਆ ਸਾਡੀ ਸਾਰੀ ਕੌਮ bari ਹਮਲਿਆਂ ਤੋਂ ਬਚ ਜੇ ਦਸੋ ਕਿਹਦੇ ਰਾਖੀ ਬਣੀਏ ਰਖੜੀ ਬਣੀਏ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਾ ਹੋਣ ਐਹੋ ਜੀ ਕੋਈ ਬਣੀਆਂ ਰਖੜੀ ਲਾਓ ਬੰਨ ਆਉਨੇ ਆ ਤੇ ਸਾਰੀ ਕੌਮ ਦੀ ਰਾਖੀ ਹੋ ਜੇ ਆਪਾਂ ਮਾਜੇ ਨਾਲ ਬੈਠੀ ਆਰਾਮ ਨਾਲ ਪੋਸਵਨਾ ਕਰਨਾ ਪਵੇ ਸਾਡੇ ਮਨ ਕਮਜ਼ੋਰ ਹੋ ਚੁੱਕੇ ਨੇ ਅਸੀਂ ਇਨ੍ਹਾਂ ਧਾਗਿਆਂ ਦੇ ਵਿੱਚੋਂ ਰੱਖਿਆ ਚਾਹੁੰਦੇ ਹਾਂ ਭੈਣ ਦੀ ਰਾਖੀ ਭਰਾ ਕਰੇ ਉਹ ਕਿਉਂ ਨਾ ਕਰੇ ਜਿੰਨੇ ਚਾਰ ਲਾਵਾਂ ਲਈਆਂ ਜਿਹੜਾ ਨੇੜੇ ਆ ਭਰਾ ਤਾਂ ਵਿਚਾਰਾ ਦੂਰ ਬੈਠਾ ਹੋ ਸਕਦਾ ਉਹ ਭੈਣ ਤੋਂ ਵੀ ਗਰੀਬ ਹੋਵੇ ਆਪ ਜੀ ਨੂੰ ਉਦਾਹਰਣ ਦਿੱਤੀ ਹੈ ਵੱਡਾ ਭਰਾ ਭਾਗ ਸਿੰਘ ਦਰਵਾਗ ਦਿਲਵਾਗ ਸਿੰਘ ਕਰਵਾਗ ਸਿੰਘ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵਜ਼ਾਵਾ ਲਿਖ ਕੇ ਦਿੱਤਾ ਉਹਨਾਂ ਦੀ ਤਾਂ ਸਿੱਖੀ ਗਈ ਉਹਨਾਂ ਦੇ ਧਰਮ ਦੀ ਰਾਖੀ ਕਿੰਨੇ ਕੀਤੀ ਉਹਨਾਂ ਦੇ ਧਰਮ ਦੇ ਰਾਖੀ ਮਾਤਾ ਭਾਗਕੌਰ ਜੀ ਨੇ ਕੀਤੀ ਉਹ ਮਾਤਾ ਜੀ ਆਪ ਅੱਗੇ ਹੋ ਕੇ ਲੜੇ ਆਪ ਦੇ ਭਰਾਵਾਂ ਨੂੰ ਮਨਾਇਆ ਉਹ 40 ਸਿੱਖ ਮਾਝੇ ਵਾਲੇ ਲੜੇ ਉਹਨਾਂ ਦੇ ਲੜਨ ਨਾਲ ਵਿਦਾਵਾ ਪਾੜਿਆ ਗਿਆ ਤੇ ਐਸੀ ਦਲੇਰ ਬੱਬਰ ਸ਼ੇਣੀ ਮਾਤਾ ਭਾਗਕੌਰ ਉਹਨੂੰ ਲੋੜ ਹੈ ਵੀ ਉਹ ਕਿਸੇ ਦੇ ਗੁੱਟ ਤੇ ਰਖੜੀ ਬਨ ਕੇ ਆ ਕੇ ਮੇਰੀ ਰੱਖਿਆ ਕਰੋ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜੋ ਬਣਾਇਆ ਉਹ ਅਸੀਂ ਬਣੇ ਨਹੀਂ ਜੋ ਅਸੀਂ ਬਣੇ ਆ ਉਹਨਾਂ ਨੇ ਧਾਗਿਆਂ ਚੋਂ ਵੀ ਰਾਖੀ ਲੱਭਣੀ ਆ ਉਹਨਾਂ ਨੇ ਵਰਤ ਵੀ ਰੱਖ ਲੈਣੇ ਆ ਉਹਨਾਂ ਨੇ ਹੋਰ ਕਈ ਕਰਮਕਾੜ ਵੀ ਕਰ ਲੈਣੇ ਆ ਇਸੇ ਹੀ ਮਨਾਂ ਦੀ ਕਮਜ਼ੋਰੀ ਦੀ ਵਜ੍ਹਾ ਕਰਕੇ 1000 ਸਾਲ ਇਹ ਦੇਸ਼ ਗੁਲਾਮ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਪਦੇਸ਼ਾਂ ਤੇ ਜੇ ਅਸੀਂ ਨਹੀਂ ਚੱਲਦੇ ਅਸੀਂ ਫੇਰ ਉਧਰ ਨੂੰ ਤੁਰ ਜਾਵਾਂਗੇ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਕਿਹਾ ਤੁਸੀਂ ਐ ਸਮਝ ਲਓ ਕਿ ਰਖਾ ਰੱਬੀ ਆ ਸਾਰਿਆਂ ਦਾ ਜੇ ਉਹ ਕਰੂਗਾ ਤੇ ਰੱਖਿਆ ਹੋ ਜੂ ਨਹੀਂ ਤੇ ਭਾਵੇਂ ਤੁਸੀਂ ਵੱਡੇ ਵੱਡੇ ਰਸੇ ਬੰਨ੍ਹ ਦੋ ਕਿਸੇ ਨੇ ਰੱਖਿਆ ਨਹੀਂ ਕਰਨੀ ਬਾਣੀ ਦਾ ਵਾਕ ਹੈ ਉਠ ਤ ਸੁਖਿਆ ਬੈਠ ਤ ਸੁਖਿਆ ਭਉ ਨਹੀਂ ਲੱਗੈ ਜਾਂ ਐਸੇ ਬੁਝਿਆ ਰਾਖਾ ਏਕ ਹਮਾਰਾ ਸੁਆਮੀ ਸਗਲ ਕਟਾ ਕਾ ਅੰਤਰ ਜਾਮੀ ਸੋਏ ਅਚਿੰਤਾ ਜਾਗ ਅਚਿੰਤਾ ਸੁੱਤਿਆਂ ਵੀ ਚਿੰਤਾ ਕੋਈ ਨਹੀਂ ਜਾਗਦਿਆਂ ਵੀ ਚਿੰਤਾ ਕੋਈ ਨਹੀਂ ਆਪਾਂ ਬੇਚਿੰਤ ਸੌਣਾ ਹੈ ਬੇਚਿੰਤ ਜਾਗਣਾ ਹੈ ਰਾਖਾ ਸਾਡਾ ਸਭ ਦਾ ਵਾਹਿਗੁਰੂ ਹੈ ਸਰਸਾ ਦੇ ਕੰਢੇ ਆਸਾ ਦੀ ਵਾਰ ਗਾਉਣ ਵਾਲੇ ਅੱਗੇ ਵੀ ਮੌਤ ਹੈ ਪਿੱਛੇ ਵੀ ਮੌਤ ਹੈ ਚਾਰੇ ਬੰਨੇ ਤਲਵਾਰਾਂ ਗੋਲੀਆਂ ਦਾ ਮੀਂਹ ਚੱਲ ਰਿਹਾ ਹੈ ਤਾਂ ਗੁਰੂ ਸਾਹਿਬ ਜੀ ਕਿਹਦੇ ਆਸਰੇ ਚੱਲ ਰਹੇ ਨੇ ਰਾਖਾ ਏਕ ਹਮਾਰਾ Swami सगਲ ਕਟਾਕਾ ਅੰਤਰਜਾਮੀ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾ ਪ੍ਰਭ ਤੂੰ ਵਰਤਨਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤ ਦਰੜਾਇਆ ਸਾਧ ਸੰਗਤ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਹੁਤ ਉੱਚੇ ਆਦਰਸ਼ ਦਿੱਤੇ ਨੇ ਅਸੀਂ ਉਹਨਾਂ ਦੇ ਹਾਨ ਦੀ ਆਪਣੀ ਸੁਰਤ ਨੂੰ ਨਹੀਂ ਬਣਾ ਸਕੇ